ਸਿੱਖ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਗੁਰੂ ਸਾਹਿਬ ਨੂੰ ਆ ਕੇ ਮਿਲਦੇ ਆ। ਪਰ ਪਿੰਡ ਜਾਣ ਦੀ ਥਾਂ ਨਾ ਉਹਨਾਂ ਨੂੰ ਇੱਕ ਕਿਲੋਮੀਟਰ ਪਾਸੇ ਇੱਕ ਰੁੱਖਾਂ ਦੇ ਝੁੰਡ ਕੋਲ ਲੈ ਜਾਂਦਾ ਹੈ। ਹੁਣ ਤਾਰੇ ਨਿਕਲਦੇ, ਰਾਤ ਹੋਈ ਆ ਤੇ ਹੁਣ ਗੰਗੂ ਆਇਆ ਜਾ ਕੇ। ਉਹਨਾਂ ਅੱਠ ਪੋਹ ਰਾਤ ਦੀ ਰੋਟੀ ਖਾਧੀ ਹੋਈ ਹੈ, ਨੌ ਪੋਹ ਦੀ ਸ਼ਾਮ ਹੋ ਚੱਲੀ ਹੈ, ਪਰ ਗੰਗੂ ਨਹੀਂ ਆਇਆ। ਨੌ ਪੋਹ ਦਾ ਦਿਨ ਚੜ੍ਹਦਾ, ਮਾਤਾ ਗੁਜਰ ਕੌਰ ਤੇ ਦੋਨੋਂ ਛੋਟੇ ਸਾਹਿਬਜ਼ਾਦੇ ਛੱਪੜ ਕਿਨਾਰੇ ਉਹਨਾਂ ਨੇ ਰਾਤ ਕੱਟੀ ਹੈ। ਗੰਗੂ ਸਵੇਰ ਹੋਣ ਤੇ ਉਹਨਾਂ ਨੂੰ ਲੈ ਕੇ ਆਪਣੇ ਪਿੰਡ ਸੇੜੀ ਵੱਲ ਤੁਰ ਪੈਂਦਾ, ਪਰ ਪਿੰਡ ਜਾਣ ਦੀ ਥਾਂ ਨਾ ਉਹਨਾਂ ਨੂੰ ਇੱਕ ਕਿਲੋਮੀਟਰ ਪਾਸੇ ਇੱਕ ਰੁੱਖਾਂ ਦੇ ਝੁੰਡ ਕੋਲ ਲੈ ਜਾਂਦਾ। ਉੱਥੇ ਇੱਕ ਫਕੀਰ ਦੀ ਕੁਟੀਆ ਸੀ। ਗੰਗੂ ਨਾ ਉਹਨਾਂ ਨੂੰ ਕੁਟੀਆ ਦੇ ਵਿੱਚ ਛੱਡ ਕੇ ਆਪ ਆਪਣੇ ਪਿੰਡ ਚਲਾ ਜਾਂਦਾ। ਮਾਤਾ ਜੀ ਤੇ ਸਾਹਿਬਜ਼ਾਦੇ ਬੈਠੇ ਉਹਨੂੰ ਉਡੀਕਦੇ ਰਹਿੰਦੇ ਆ, ਪਰ ਆਇਆ ਹੀ ਨਾ ਉਹ। ਅੱਠ ਪੋਹ ਰਾਤ ਦੀ ਰੋਟੀ ਖਾਧੀ ਹੋਈ ਹੈ, ਨੌ ਪੋਹ ਦੀ ਸ਼ਾਮ ਹੋ ਚੱਲੀ ਹੈ, ਪਰ ਗੰਗੂ ਨਹੀਂ ਆਇਆ। ਕੁਟੀਆ ਵਾਲਾ ਫਕੀਰ ਆ ਕੇ ਮਾਤਾ ਜੀ ਨੂੰ ਪੁੱਛਦਾ ਕਿ ਇੱਥੇ ਕਿਵੇਂ ਆਏ ਹੋ, ਕੌਣ ਹੋ? ਤੇ ਮਾਤਾ ਜੀ ਨੇ ਸਿਰਫ ਇੰਨਾ ਕਿਹਾ ਕਿ ਐਵੇਂ ਹੀ ਆ ਕੇ। ਅੱਜ ਵੀ ਉਹ ਜਗ੍ਹਾ ਸਲਾਮਤ ਹੈ, ਗੁਰਦੁਆਰਾ ਐਵੇਂ ਸਾਹਿਬ ਉੱਥੇ ਬਣਿਆ ਹੋਇਆ। ਹੁਣ ਤਾਰੇ ਨਿਕਲਦੇ, ਰਾਤ ਹੋਈ ਆ ਤੇ ਹੁਣ ਗੰਗੂ ਆਇਆ ਜਾ ਕੇ ਉਹਨਾਂ ਨਿੱਕੀਆਂ ਜਿੰਦਾਂ ਨੂੰ ਤੇ ਮਾਤਾ ਜੀ ਨੂੰ ਲੈ ਕੇ ਆਪਣੇ ਘਰ ਵੱਲ ਤੁਰ ਜਾਂਦਾ। ਤੇ ਨੌ ਪੋਹ ਦੀ ਰਾਤ ਆ ਜਿਹੜੀ, ਉਹ ਨਿੱਕੀਆਂ ਜਿੰਦਾਂ ਨੇ ਤੇ ਮਾਤਾ ਗੁਜਰ ਕੌਰ ਜੀ ਨੇ ਉਹ ਗੰਗੂ ਦੇ ਘਰ ਕੱਟੀ। ਗੰਗੂ ਦਾ ਘਰ ਅੱਜ ਵੀ ਹੈਗਾ ਤੇ ਉੱਥੇ ਉਹ ਮੰਜਾ ਵੀ ਪਿਆ ਜਿਸ ਮੰਜੇ ਤੇ ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਕਲਾਵੇ 'ਚ ਲੈ ਕੇ ਰਾਤ ਬਿਤਾਈ ਸੀ। ਇਸ ਰਾਤ ਗੰਗੂ ਨੇ ਕੀ ਕੀਤਾ, ਮਾਤਾ ਜੀ ਦੀਆਂ ਮੋਹਰਾਂ ਵਾਲੀ ਜਿਹੜੀ ਗੱਠੜੀ ਸੀ ਨਾ, ਉਹ ਚੋਰੀ ਕਰ ਲਈ ਤੇ ਬਾਹਰ ਜਾ ਕੇ ਦੱਬ ਆਇਆ। ਤੇ ਨੌ ਪੋਹ ਦੀ ਸਵੇਰ ਦੂਜੇ ਪਾਸੇ ਗੁਰੂ ਸਾਹਿਬ ਵਾਲੇ ਪਾਸੇ ਤਿੰਨੋਂ ਸਿੱਖ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਗੁਰੂ ਸਾਹਿਬ ਨੂੰ ਆ ਕੇ ਮਿਲਦੇ ਆ ਤੇ ਇੱਥੋਂ ਪੰਜਾਬਾ ਤੇ ਗੁਲਾਬਾ ਉਹਨਾਂ ਨੂੰ ਆਪਣੇ ਚੁਬਾਰੇ ਦੇ ਵਿੱਚ ਲੈ ਜਾਂਦੇ ਆ। ਪਰ ਪੰਜਾਬਾ ਤੇ ਗੁਲਾਬਾ ਸਿੱਖ ਹੋਣ ਕਰਕੇ ਇੱਥੇ ਤਲਾਸ਼ੀ ਹੋ ਸਕਦੀ ਸੀ, ਇਸ ਲਈ ਇੱਥੋਂ ਗਨੀ ਖਾਂ ਤੇ ਨਬੀ ਖਾਂ ਗੁਰੂ ਸਾਹਿਬ ਨੂੰ ਆਪਣੇ ਘਰ ਲੈ ਗਏ। ਨੌ ਪੋਹ ਦੀ ਰਾਤ ਆ ਜਿਹੜੀ, ਤੇਈ ਦਸੰਬਰ ਦੀ ਰਾਤ, ਯਾਨੀ ਅੱਜ ਦੀ ਰਾਤ, ਗੁਰੂ ਸਾਹਿਬ ਨੇ ਗਨੀ ਖਾਂ ਤੇ ਨਬੀ ਖਾਂ ਦੇ ਘਰ ਦੇ ਵਿੱਚ ਕੱਟੀ।